ਬਾਜ਼ਾਰ 'ਚ ਕੰਮਕਾਰ ਫੇਲ ਹੋਏ ਪਏ ਆ ਸਾਰੇ, ਮਾਰਕੀਟ ਡੁੱਬਣ ਦੇ ਕਗਾਰ 'ਤੇ ਆ। ਆ ਹੁਣ ਤੁਸੀਂ ਇੱਧਰ ਨੂੰ ਅ, ਦੇਖੋਗੇ ਮੇਰੇ ਖੱਬੇ ਪਾਸੇ ਆ ਜਗ੍ਹਾ ਇੰਨੀ ਕੁ ਖਾਲੀ ਆ। ਹੁਣ ਦੀ ਘੜੀ ਵੀ ਇੱਕ ਦੋ ਜਣੇ ਆਪਦਾ ਉਹ ਨਸ਼ਾ ਪੱਤਾ ਕਰਦੇ ਹੋਣਗੇ। ਪੂਰੇ ਦਿਨ ਦੇ ਵਿੱਚ ਇੱਥੇ ਕਈ ਸੌ ਦੀ ਗਿਣਤੀ ਦੇ ਵਿੱਚ ਨਸ਼ੇੜੀ ਆ ਵੜਦੇ ਆ। ਕਦੇ ਕਿਸੇ ਦੀ ਦੁਕਾਨ ਤੋਂ ਪਾਣੀ ਭਰਦੇ ਆ, ਵਾਟਰ ਕੂਲਰ ਤੋਂ ਕਿਸੇ ਦੇ ਕੁਛ ਕਰਦੇ ਆ, ਕੁਛ ਮੰਗਦੇ ਆ, ਡਿੱਗ ਪੈਂਦੇ ਆ, ਉਹ ਦੇਖਣਾ ਪੈਂਦਾ ਸਾਨੂੰ ਜੀ। ਚੋਰੀਆਂ ਚਕਾਰੀਆਂ ਬਹੁਤ ਜ਼ਿਆਦਾ ਹੁੰਦੀਆਂ ਆ। ਮੇਰੇ ਵੀਰ ਦੀ ਦੁਕਾਨ ਆ ਇੱਥੇ, ਡਰਾਈ ਕਲੀਨਰ ਆ, ਤੇ ਉਹਨਾਂ ਨੇ ਆਪਦਾ ਆ ਸ਼ੈੱਡ ਲਵਾਉਣ ਲਈ ਨਵਾਂ ਪਾਈਪ ਵਗੈਰਾ ਮੰਗਾਈਆਂ ਸੀਗੀਆਂ। ਉਹ ਆ ਜਿੱਧਰੋਂ ਨਸ਼ਾ ਕਰਦੇ ਆ ਬੈਠੇ ਆ, ਉੱਥੋਂ ਦੀ ਚੜ੍ਹ ਕੇ ਉਹਨਾਂ ਦੇ ਘਰੋਂ ਛੱਤ ਦੇ ਉੱਪਰੋਂ ਸਾਰਾ ਸਮਾਨ ਹੀ ਲੈ ਗਏ ਚੱਕ ਕੇ ਜੀ। ਹਾਂਜੀ ਹਾਂਜੀ।
ਤੁਹਾਡੀ ਕਾਹਦੀ ਦੁਕਾਨ ਆ ਵੀਰੇ ਇੱਥੇ, ਤੇ ਤੁਸੀਂ ਕਿਵੇਂ ਦੇਖਦੇ ਹੋ ਕਿ ਹਾਂ ਸੱਚੀ ਚਿੱਟੇ ਵਾਲੇ ਇੱਥੇ ਇੰਨਾ ਫਿਰਦੇ ਆ?
ਹੋਰ ਜੀ, ਚਿੱਟੇ ਦਾ ਬਹੁਤ ਬੋਲਬਾਲਾ ਜੀ। ਚਿੱਟੇ ਦਾ ਕੋਈ ਰੋਕਥਾਮ ਹੈ ਨਹੀਂ ਜੀ। ਲੁੱਟਾਂ ਖੋਹਾਂ, ਪਰਸ, ਲੇਡੀਜ਼ ਦੇ ਪਰਸ ਤੋਂ ਖੋਹ ਕੇ ਭੱਜ ਜਾਂਦੇ ਆ। ਬਾਹਲਾ ਜ਼ਿਆਦਾ ਨਸ਼ਾ ਜੀ, ਨਸ਼ੇ 'ਤੇ ਕੋਈ ਰੋਕਥਾਮ ਹੈ ਨਹੀਂ। ਉੱਤੋਂ ਕਹੀ ਤਾਂ ਜਾਂਦੇ ਆ ਵੀ ਕਟਾ ਕਸਿਆ ਜਾਊਗਾ, ਐਂ ਕਸਿਆ ਜਾਊਗਾ, ਪਰ ਕੋਈ ਹੱਲ ਨਹੀਂ ਲੱਗਦਾ ਇਹਦਾ ਜੀ ਕੋਈ।
ਸਾਰੀਆਂ ਦੁਕਾਨਾਂ ਵਾਲੇ ਐਂ ਔਖੇ ਆ?
ਸਾਰੇ ਹੀ ਔਖੇ ਆ ਜੀ ਇੱਥੇ ਬਾਜ਼ਾਰ 'ਚ।
ਕਿੰਨੀ ਕਿੰਨੀ ਕੁ ਮਾਰਕੀਟ ਹੈਗੀ ਆ ਇਹ?
ਇਹ ਮਾਰਕੀਟ ਆ ਰਾਏਕੋਟ ਦਾ ਅੱਡਾ ਤੁਸੀਂ ਦੇਖ ਲਓ ਜੀ, ਉਹ ਸਾਰੇ ਆਹ ਮਾਰਕੀਟ ਹੀ ਆ ਜੀ, ਡੇਢ ਦੋ ਸੌ ਦੁਕਾਨ ਆ ਜੀ।
ਕਹਿੰਦੇ ਇਹ ਜਗਰਾਉਂ ਦੀ ਜਿਹੜੀ ਮਾਰਕੀਟ ਆ ਇਹ ਚਿੱਟੇ ਵਾਲਿਆਂ ਤੋਂ ਬਹੁਤ ਔਖੀ ਆ। ਆਪਾਂ ਹੋਰ ਗੱਲਬਾਤ ਇੱਧਰ ਕਰਾਂਗੇ। ਬਾਈ ਜੀ, ਇਹ ਜਿਵੇਂ ਮਾਰਕੀਟ ਵਾਲੇ ਕਹਿ ਰਹੇ ਨੇ ਕਿ ਚਿੱਟੇ ਦਾ ਬਹੁਤ ਜ਼ਿਆਦਾ ਇੱਥੇ ਬੋਲਬਾਲਾ, ਕਿ ਸੱਚੀ ਮੁੱਚੀ ਤੁਹਾਡੇ ਦੁਕਾਨਦਾਰਾਂ ਦੀਆਂ ਦੁਕਾਨਾਂ ਤੇ ਇਦਾਂ ਅਸਰ ਹੁੰਦਾ ਕਿ ਚਿੱਟੇ ਵਾਲੇ ਇੱਥੇ ਹਰਲ ਹਰਲ ਕਰਦੇ ਫਿਰਦੇ ਆ?
ਬਹੁਤ ਜ਼ਿਆਦਾ ਜੀ, ਬਹੁਤ ਜ਼ਿਆਦਾ ਅਸਰ ਆ।
ਪ੍ਰਸ਼ਾਸਨ ਕੋਲੇ ਕਦੇ ਕੀਤੀ ਹੈ ਇਸ ਤਰ੍ਹਾਂ ਦੀ ਬੇਨਤੀ ਵੀ ਹਾਂ ਹਟਾਓ?
ਬੜੀ ਲੋਕਾਂ ਨੇ ਕਰ ਲਈ, ਥੱਕ ਗਏ ਲੋਕ ਕਰ ਕਰਕੇ। ਪ੍ਰਸ਼ਾਸਨ ਵੀ ਉਹੋ ਜਿਹਾ, ਪੁਲਿਸ ਵੀ ਉਹੋ ਜਿਹੀ, ਸਭ ਕੋਈ ਅਸਰ ਹੈ ਹੀ ਨਹੀਂ। ਜਿੰਨਾ ਮਰਜ਼ੀ ਕਰ ਲਓ। ਆ ਸਾਹਮਣੇ ਖਾਲੀ ਥਾਂ ਪਈ ਆ, ਇੱਥੇ ਰਾਤ ਨੂੰ ਅੰਦਰ ਵੜ ਜਾਂਦੇ ਸੀ ਟੀਕੇ ਟੂਕੇ ਲਾਉਣ ਵਾਲੇ ਪਏ ਰਹਿੰਦੇ ਆ, ਚੋਰੀਆਂ ਚਾਰੀਆਂ ਵੀ ਕਰਦੇ ਆ।
ਅੱਛਾ,
ਸਾਲਾ ਰਾਤ ਨੂੰ ਤਾਂ ਖੂਨ ਸੁੱਕਿਆ ਹੀ ਹੁੰਦਾ ਵੀ ਦੁਕਾਨਾਂ ਤੋਂ ਗਏ ਆ, ਪਤਾ ਨਹੀਂ ਸਵੇਰੇ ਆ ਕੇ ਕੀ ਮਿਲਣਾ ਇੱਥੇ।
ਜਦੋਂ ਹੁੰਨੇ ਹੋ ਡਰ ਉਦੋਂ ਵੀ ਬਣਿਆ ਹੁੰਦਾ ਵੀ ਹਾਂ ਚਿੱਟੇ ਵਾਲੇ?
ਉਦੋਂ ਡਰ ਹੁੰਦਾ, ਲੜਾਈ ਵਾਲੇ ਤੁਰੇ ਫਿਰਦੇ ਸਾਲੇ, ਐ ਝਾਕਦੇ ਮਲੰਗਾਂ ਵਾਂਗੂ ਸਾਲੇ ਕਾਲੇ ਪੀਲੇ ਜੇ ਸਭ। ਉਹਨਾਂ ਦੀ ਸ਼ਕਲਾਂ ਹੀ ਭੈੜੀਆਂ ਇਹਨਾਂ ਦੀਆਂ, ਟੀਕੇ ਟੂਕੇ ਲਾਉਣ ਵਾਲੀਆਂ।
ਅੱਛਾ
ਇਹੀ ਫਿਰਦੇ ਆ ਬਾਜ਼ਾਰ 'ਚ ਹੁਣ ਤਾਂ ਸਾਰੇ ਛਾਏ ਫਿਰਦੇ ਆ। ਪੁਲਿਸ ਵਾਲੇ ਕੁਛ ਕਰਦੇ ਨਹੀਂ ਕੁਛ ਨਾ, ਵੇਚਣ ਵਾਲੇ ਵੀ ਇੱਥੇ ਹੀ ਫਿਰਦੇ ਆ।
ਅੱਛਾ,
ਆਹ, ਪੁਲਿਸ ਵਾਲੇ ਉਹ ਵੀ ਕੁਛ ਨਹੀਂ ਕਰਦੇ।
ਆਖਰ ਕੀ ਲੱਗਦਾ, ਡਰ ਆ ਉਹਨਾਂ ਦਾ ਜਾਂ ਉਹਨਾਂ ਨਾਲ ਕੋਈ ਹੱਥ ਮੇਲ ਜੋੜ ਹੈਗਾ ਵੀ ਜਿਹੜਾ ਕੁਝ ਨਹੀਂ ਕਿਹਾ ਜਾਂਦਾ?
ਡਰ ਹੈਗਾ? ਨਹੀਂ, ਡਰ ਬਹੁਤ ਲੱਗਦਾ ਉਹਨਾਂ ਤੋਂ, ਡਰ ਲੱਗਦਾ ਉਹਨਾਂ ਤੋਂ। ਅਸੀਂ ਤਾਂ ਕੁਛ ਕਹਿ ਨਹੀਂ ਸਕਦਾ, ਆਮ ਬੰਦਾ ਕੋਈ ਕੁਛ ਨਹੀਂ ਕਹਿ ਸਕਦਾ। ਆ ਕੱਲ੍ਹ ਪਰਸੋਂ ਮੁੰਡਾ ਇੱਥੇ ਅੱਗ ਲਾ ਕੇ ਸਾੜਤਾ ਇੱਕ, ਉਹ ਧਰਨਾ ਲੱਗਾ ਅੱਡੇ 'ਚ ਉਹਦਾ ਹੀ, ਉਹ ਵੀ ਚਿੱਟੇ ਚੁੱਟੇ ਦਾ ਰੌਲਾ ਸੀ ਕੋਈ।
ਆਮ ਬੰਦਾ।
ਮੈਂ ਕਹਿੰਦਾ ਜੇ ਕੋਈ ਕਿਸੇ ਦੀ ਕੰਪਲੇਂਟ ਕਰਦਾ ਤਾਂ ਉਹਦੇ ਗਲ ਪੈ ਜਾਂਦੇ ਜਾ ਕੇ। ਡਰਦਾ ਬੰਦਾ ਕੋਈ ਕੰਪਲੇਂਟ ਕਿਹੜਾ ਕਰੇ ਜਾ ਕੇ? ਚੁੱਪਚਾਪ ਬੈਠੇ ਹੋਏ ਆ ਬਸ, ਆਪੇ ਹੀ ਪੁਲਿਸ ਵਾਲੇ ਜਾਣਨ ਨਾ ਜਾਣਨ, ਉਹਨਾਂ ਦੀ ਮਰਜ਼ੀ ਆ। ਸਾਡੇ ਵਰਗਾ ਬੰਦਾ ਕੀ ਕਰ ਸਕਦਾ? ਸਾਡੇ ਵਰਗਾ ਬੰਦਾ ਕੋਈ ਕੁਛ ਨਹੀਂ ਕਰ ਸਕਦਾ।
ਤਾਂ ਆਪਾਂ ਅੱਗੇ ਵੀ ਚੱਲ ਕੇ ਦੇਖਦੇ ਹਾਂ ਕਿ ਜਿਵੇਂ ਇਹ ਦੁਕਾਨਦਾਰ ਕਹਿੰਦੇ ਨੇ ਸਾਨੂੰ ਡਰ ਵੀ ਆ ਚਿੱਟੇ ਵਾਲਿਆਂ ਦਾ ਤੇ ਸਾਡੀਆਂ ਦੁਕਾਨਾਂ ਤੇ ਅਸਰ ਵੀ ਹੋ ਰਿਹਾ। ਇਹ ਸਾਰੀਆਂ ਦੁਕਾਨਾਂ ਨੇ ਅਲੱਗ-ਅਲੱਗ, ਤੁਸੀਂ ਦੇਖ ਸਕਦੇ ਹੋ ਕਿ ਇਹਨਾਂ ਦੁਕਾਨਾਂ ਦੇ ਵਿੱਚ ਜਿਹੜੇ ਚਿੱਟੇ ਦੇ ਵਪਾਰੀ ਆ ਉਹ ਇੱਥੋਂ ਹੀ ਫਿਰਦੇ ਰਹਿੰਦੇ ਨੇ। ਜਿਵੇਂ ਕਹਿੰਦੇ ਜੀ ਇਹ ਸਾਹਮਣੇ ਤੁਹਾਡੇ ਸਰਕਾਰੀ ਜਗ੍ਹਾ, ਇੱਥੇ ਚਿੱਟਾ ਲਾਉਂਦੇ ਨੇ, ਇਹ ਸੱਚੀ ਗੱਲ ਆ?
ਨਹੀਂ, ਸਹੀ ਗੱਲ ਹੈ ਜੀ, ਬਿਲਕੁਲ ਸਹੀ ਗੱਲ ਆ। ਮਤਲਬ ਆਹ ਜਿਹੜੀ ਜਗ੍ਹਾ ਦੀ ਨਾ ਸਫਾਈ ਹੋਣੀ ਚਾਹੀਦੀ ਹੈ, ਮਤਲਬ ਪ- ਪੱਕੀ ਜਗ੍ਹਾ ਹੋ ਜਾਵੇ, ਨਾ ਕੋਈ ਇੱਥੇ ਮਤਲਬ ਕੋਈ ਆਵੇ, ਨਾ ਨਾ ਕੋਈ ਨਸ਼ਾ ਕਰੇ ਇੱਥੇ।
ਇਹ ਜਗ੍ਹਾ ਕਾਹਦੀ ਹੈ? ਇਹ ਸਰਕਾਰੀ ਹੈ ਜੀ?
ਹਸਪਤਾਲ ਦੇ, ਇਹ ਸਿਵਲ ਹਸਪਤਾਲ ਦੀ ਜਗ੍ਹਾ ਹੈ ਜੀ।
ਅੱਛਾ, ਹਾਂਜੀ।
ਐਮਐਲਏ ਨੂੰ ਕਿਹਾ ਸੀਗਾ ਵੀ ਇੱਥੇ ਬੰਦ ਕਰਾਓ, ਕੰਧ ਕਰਾਓ, ਉਹਨਾਂ ਨੇ ਕੁਝ ਨਹੀਂ ਕਰਾਇਆ ਐਮਐਲਏ ਨੇ ਜਗਰਾਉਂ ਦੇ ਨੇ।
ਅੱਛਾ।
ਉਵੇਂ ਹੀ ਛੱਡ ਦਿੱਤਾ।
ਅੱਛਾ, ਇਹ ਸਰਕਾਰੀ ਹਸਪਤਾਲ ਦੀ ਜਗ੍ਹਾ ਜਿਹੜੇ ਜਿੱਥੇ ਚਿੱਟਾ ਲੱਗਦਾ?
ਹਾਂਜੀ ਹਾਂਜੀ।
ਤਾਂ ਤੁਸੀਂ ਇਹ ਦੇਖ ਸਕਦੇ ਹੋ ਕਿ ਸਰਕਾਰੀ ਹਸਪਤਾਲ ਦੀ ਜਗ੍ਹਾ ਜਿੱਥੇ ਚਿੱਟਾ ਲੱਗਦਾ, ਇਹ ਜਗ੍ਹਾ ਤੇ ਤੁਹਾਨੂੰ ਲੈ ਕੇ ਚੱਲਦੇ ਆ। ਇਹ ਦੁਕਾਨਦਾਰ ਵੀਰ ਜਿਹੜੇ ਕਹਿੰਦੇ ਅਸੀਂ ਲੰਮੇ ਸਮੇਂ ਤੋਂ ਤੰਗ ਆ ਇਸ ਘਟਨਾਵਾਂ ਤੋਂ ਕਿ ਚਿੱਟੇ ਦੇ ਜਿਹੜੇ ਵਪਾਰੀ ਆ, ਚਿੱਟੇ ਦੇ ਸਮਗਲਰ ਆ ਜਾਂ ਜਿਹੜੇ ਚਿੱਟਾ ਲਾਉਂਦੇ ਨੇ, ਉਹ ਆਹ ਜਗ੍ਹਾ ਤੇ ਆ ਕੇ ਬੈਠਦੇ ਨੇ ਤੇ ਸਾਹਮਣੇ ਜਿਹੜੇ ਦੁਕਾਨਦਾਰ ਆ ਇਹਨਾਂ ਦੀਆਂ ਦੁਕਾਨਾਂ ਤੇ ਵੀ ਅਸਰ ਹੁੰਦਾ, ਇਹਨਾਂ ਦੇ ਕੰਮ ਤੇ ਵੀ ਅਸਰ ਹੁੰਦਾ ਤੇ ਡਰ ਦਾ ਮਾਹੌਲ ਆ ਜਿਹੜਾ ਉਹ ਬਣਿਆ ਹੋਇਆ ਏ। ਆਹੀ ਜਗ੍ਹਾ ਹੈ ਬਾਈ ਜੀ ਜਿੱਥੇ ਚਿੱਟਾ ਲਾਉਂਦੇ ਨੇ?
ਟੀਕੇ ਵਗੈਰਾ ਦਿਖਾਉਣਾ ਜੀ ਤੁਹਾਨੂੰ।
ਸਾਰਾ ਕੁਝ ਦਿਖਾਉਂਦੇ ਜੀ, ਆਜੋ।
ਅੱਛਾ,
ਧਿਆਨ ਨਾਲ ਦੇਖਿਓ।
ਤਾਂ ਇਹ ਜਿਹੜਾ ਇਹ ਚਿੱਟੇ ਵਾਲਿਆਂ ਦਾ ਟਿਕਾਣਾ ਤੁਹਾਨੂੰ ਲੈ ਕੇ ਚੱਲਦੇ ਆ। ਆਹ ਦੇਖੋ, ਤੁਸੀਂ ਦੇਖ ਸਕਦੇ ਹੋ ਸਰਿੰਜਾਂ, ਇਹ ਸਰਿੰਜਾਂ ਨੇ। ਆਹ ਉਹਨਾਂ ਦਾ ਟਿਕਾਣਾ, ਇਹ ਆ ਚਿੱਟੇ ਵਾਲਿਆਂ ਦਾ ਟਿਕਾਣਾ ਜੀ। ਆਹ ਸਟਿੰਗ ਦੀਆਂ ਬੋਤਲਾਂ, ਆਹ ਪਾਣੀ ਨੂੰ ਘੜਾ ਰੱਖਿਆ, ਆਹ ਸਾਰਾ ਟਿਕਾਣਾ।
ਹਾਲੇ ਗਾਂਹ ਵੀ ਆ ਜੀ।
ਇਹ ਲੋਕ ਜਿਹੜੇ ਦੁਕਾਨਦਾਰ ਨੇ ਉਹਨਾਂ ਚਿੱਟੇ ਵਾਲਿਆਂ ਤੋਂ ਡਰਦੇ ਵੀ ਨੇ, ਕਹਿੰਦੇ ਕਿ ਉਹ ਸ਼ਰੇਆਮ ਗੁੰਡਾਗਰਦੀ ਕਰਦੇ ਨੇ। ਆਹ ਦੇਖੋ, ਆਹ ਦੇਖ ਸਕਦੇ ਹੋ ਤੁਸੀਂ ਟੀਕਾ, ਆਹ ਦੇਖ ਸਕਦੇ ਹੋ ਉਹਨਾਂ ਨੇ ਇੱਕ ਛੋਟੀ ਜੀ ਛੰਨ ਪਾਈ ਹੋਈ ਆ ਤੇ ਇੱਥੇ ਪਾਣੀ ਰੱਖਿਆ ਹੋਇਆ ਏ।
ਪਾਣੀ ਰੱਖਿਆ।
ਆਹ ਦੇਖੋ, ਆਹ ਪਾਣੀ ਰੱਖਿਆ ਹੋਇਆ ਇੱਥੇ, ਆਹ ਗੱਦੀ ਰੱਖੀ ਹੋਈ ਆ,
ਆ ਮਾਚਸ, ਸਾਰਾ ਕੁਝ ਇੱਥੇ ਜੀ।
ਆਹ ਸਾਰਾ ਕੁਝ ਉੱਥੇ। ਕੀ ਲੱਗਦਾ ਵੀ ਕੋਈ ਹੋ ਵੀ ਸਕਦਾ?
ਹੋ ਸਕਦਾ ਵੀਰੇ, ਪੱਕਾ ਹੋ।
ਇਹ ਦੁਕਾਨਦਾਰ ਕਹਿੰਦੇ ਕੋਈ ਨਾ ਕੋਈ ਹੋ ਵੀ ਸਕਦਾ ਇੱਥੇ ਟਿਕਾਣਾ ਬਣਾਈ ਬੈਠਾ ਹੋਵੇ।
ਸਿਰੰਜ ਸਣੇ।
ਆਹ ਦੇਖੋ, ਆਹ ਤੁਸੀਂ ਦੇਖ ਸਕਦੇ ਹੋ, ਆਹ ਸ਼ਰੇਆਮ ਟੀਕਾ ਭਰ ਕੇ ਹੀ ਰੱਖਿਆ ਪਿਆ ਕਿ ਆਉਂਦੇ ਸਾਰ ਲਾ ਲਿਆ। ਸਿਰਿੰਜ ਆ ਜਿਹੜੀ ਕਿ ਬੜੀ ਦੇਖਣ ਨੂੰ ਹੀ ਸਾਨੂੰ ਖਤਰਨਾਕ ਲੱਗੀ ਜਾਂਦੀ ਆ। ਆਹ ਦੇਖੋ, ਤਾਂ ਆਹ ਜਗ੍ਹਾ ਜਿੱਥੇ ਚਿੱਟਾ ਲੱਗਦਾ, ਤੁਸੀਂ ਦੇਖ ਸਕਦੇ ਹੋ ਕਿ
ਚੋਰੀਆਂ ਕਰਕੇ ਸਮਾਨ ਲਿਆ ਕੇ ਤਾਰਾਂ ਮਚਾ ਕੇ ਜਾਂਦੇ ਆ ਵੀਰੇ।
ਹਾਂਜੀ ਹਾਂਜੀ, ਕੀ ਕਹਿ ਰਹੇ ਸੀਗੇ ਜੀ?
ਜਿਵੇਂ ਚੋਰੀ ਦਾ ਸਮਾਨ ਲਿਆ ਕੇ ਇੱਥੇ ਲੁਕੋ ਕੇ ਫਿਰ ਇੱਥੇ ਤੋੜ ਭੰਨ ਕਰਕੇ ਫਿਰ ਕਬਾੜੀਏ ਤੇ ਵੇਚਦੇ ਆ ਜੀ, ਫਿਰ ਇੱਥੇ ਆ ਕੇ ਚਿੱਟਾ ਲਾਉਂਦੇ ਆ। ਆਹ ਆਹ ਉਹਨਾਂ ਦੀ ਖੁਫੀਆ ਜਗ੍ਹਾ ਇਹ।
ਹਾਂ, ਇਹ ਖੁਫੀਆ ਜਗ੍ਹਾ ਚਿੱਟੇ ਵਾਲਿਆਂ ਦੀ। ਇੱਥੇ ਇਕੱਲਾ ਚਿੱਟਾ ਹੀ ਨਹੀਂ ਲੱਗਦਾ, ਇੱਥੇ ਜਿਹੜਾ ਚੋਰੀ ਦਾ ਸਮਾਨ ਲੈ ਕੇ ਆਉਂਦੇ ਨੇ ਉਹ ਵੀ ਇੱਥੇ ਲਿਆਉਂਦੇ ਨੇ, ਲੁਕੋ ਛੁਪੋ ਕੇ ਰੱਖਦੇ ਨੇ, ਉਹਦੀ ਤੋੜ ਭੰਨ ਕਰਦੇ ਨੇ। ਤਾਂ ਤੁਸੀਂ ਦੇਖ ਸਕਦੇ ਹੋ ਇਹ ਬਿਲਕੁਲ ਖਤਰਨਾਕ ਜਗ੍ਹਾ, ਚਿੱਟੇ ਵਾਲੇ ਇੱਥੇ ਰਹਿੰਦੇ ਨੇ। ਇਹ ਦੁਕਾਨਦਾਰ ਕਹਿੰਦੇ ਨੇ ਅਸੀਂ ਆ ਤਾਂ ਗਏ ਤੁਹਾਡੇ ਨਾਲ, ਪਰ ਡਰ ਆ, ਖਤਰਾ ਕਿ ਇੱਥੇ ਉਹ ਹਮਲਾ ਵੀ ਕਰ ਸਕਦੇ ਆ ਤੁਹਾਡੇ ਤੇ।
ਇਹ ਤਸਵੀਰ ਆ ਪੰਜਾਬ ਸਰਕਾਰ ਦੇ ਉਹਨਾਂ ਵੱਡੇ ਵੱਡੇ ਹੋਰਡਿੰਗ ਬੋਰਡਾਂ ਦੀ ਪੋਲ ਖੋਲਦੀ।
ਆਹ ਦੇਖੋ ਜੀ, ਇੱਥੋਂ ਚੜ੍ਹ ਕੇ ਇੱਥੋਂ ਚੜ੍ਹ ਕੇ ਇੱਥੋਂ ਚੜ੍ਹ ਕੇ ਮੇਰੇ ਕੋਠੇ ਉੱਤੇ ਗਏ ਤੇ ਚੋਰੀ ਕੀਤੀ ਉਹਨਾਂ ਨੇ, ਮੇਰਾ ਸਾਰਾ ਸ਼ੈੱਡ ਲਾਹ ਕੇ ਲੈ ਗਏ।
ਹਾਂਜੀ, ਅੱਛਾ, ਇੱਥੋਂ ਦੀ।
ਹਾਂ, ਇੱਥੋਂ ਚੜ੍ਹ ਕੇ ਮੇਰਾ ਗਾਂਹ ਵਾ ਘਰ ਇਦੋਂ, ਆਹ ਘਰ ਉੱਤੋਂ ਦੀ ਚੜ੍ਹ ਕੇ ਉਹਨਾਂ ਨੇ ਚੋਰੀ ਕੀਤੀ ਹੈ ਜੀ।
ਹਾਂ ਹਾਂ,
ਇਹਨਾਂ ਦੀਆਂ ਵੀ ਦੋ ਵੈਪਨਸ ਘਰ ਦੀਆਂ ਵੀ ਲੈ ਕੇ ਗਏ ਆ ਤੇ ਮੇਰਾ ਸਾਰਾ ਸ਼ੈੱਡ ਦਾ ਸਮਾਨ ਚੱਕ ਕੇ ਲੈ ਕੇ ਗਏ ਆ ਚੋਰ।
ਅੱਛਾ, ਇੱਥੋਂ ਦੀ ਹੈ।
ਦੇਖੋ, ਹਾਂਜੀ, ਇੱਥੋਂ ਦੀ।
ਆਹ ਹਸਪਤਾਲ ਬਣਿਆ ਜੀ ਆ ਨਵਾਂ, ਆਹ ਦੇਖ ਲਓ ਆਹ ਸਾਰਾ।
ਆਹ ਸਿਵਲ ਹਸਪਤਾਲ ਆ ਜੀ, ਇਹ ਉਹ ਜਾਣੀ ਕਿ ਖਤਮ ਹੋ ਚੁੱਕਿਆ ਹੁਣ। ਜਾਣੀ ਕਿ ਮ- ਅਸੀਂ ਐਮਐਲਏ ਸਾਹਿਬ ਨੂੰ ਬੇਨਤੀ ਵੀ ਕੀਤੀ ਵੀ ਇਹਦੀ ਕੰਧ ਕਰਾਈ ਜਾਵੇ, ਐਮਐਲਏ ਸਾਹਿਬ ਨੇ ਕੰਧ ਨਹੀਂ ਕਰਾਈ ਇਹਦੀ। ਵੀ ਜੇ ਕੰਧ ਕੀਤੀ ਹੁੰਦੀ ਤੇ ਚੋਰੀਆਂ ਨਾ ਹੁੰਦੀਆਂ ਇੱਥੇ ਬਾਜ਼ਾਰ 'ਚ।
ਆ ਇਹ ਵੱਡੀ ਤਸਵੀਰ ਆ ਚਿੱਟੇ ਵਾਲਿਆਂ ਦੀ, ਤੁਸੀਂ ਦੇਖ ਸਕਦੇ ਹੋ। ਖੰਡਰ ਆ ਜਿਹੜਾ, ਇਹ ਦੇਖਣ ਨੂੰ ਬੜਾ ਖਤਰਨਾਕ ਲੱਗ ਰਿਹਾ ਤੇ ਇਹ ਹੋਰ ਖਤਰਨਾਕ ਉਦੋਂ ਹੋ ਜਾਂਦਾ ਜਦੋਂ ਚਿੱਟੇ ਵਾਲੇ ਇੱਥੇ ਦਿਨੇ ਵੀ ਬੈਠਦੇ ਨੇ, ਰਾਤ ਨੂੰ ਵੀ ਬੈਠਦੇ ਨੇ, ਇੱਥੇ ਚੋਰੀਆਂ ਕਰਕੇ ਸਮਾਨ ਵੀ ਲੈ ਕੇ ਆਉਂਦੇ ਨੇ, ਇੱਥੇ ਟੀਕੇ ਸਰਿੰਜਾਂ ਵੀ ਲਾਉਂਦੇ ਨੇ।
ਕਮਰੇ ਆ ਜੀ,
ਤੁਸੀਂ ਦੇਖ ਸਕਦੇ ਹੋ ਇਹ ਇੱਕ ਬੜੀ ਖਤਰਨਾਕ ਤਸਵੀਰ ਆ ਪੰਜਾਬ ਦੇ ਇਸ ਜਗਰਾਉਂ ਸ਼ਹਿਰ ਦੀ।
ਕਮਰੇ ਆਏ ਬਣਾਏ ਹੋਏ ਉਹਨਾਂ ਦੇ।
ਇਹ ਤਸਵੀਰ ਜਿੰਨੀ ਘਿਨਾਉਣੀ ਦੇਖਣ ਨੂੰ ਲੱਗ ਰਹੀ ਆ, ਉਸ ਤੋਂ ਕਿਤੇ ਜ਼ਿਆਦਾ ਘਿਨਾਉਣੀ ਇਸ ਤਸਵੀਰ ਨੂੰ ਚਿੱਟੇ ਵਾਲੇ ਇੱਥੇ ਆ ਕੇ ਬਣਾਉਂਦੇ ਨੇ। ਇਹ ਸਾਰੀ ਜਗ੍ਹਾ ਤੇ ਚਿੱਟੇ ਵਾਲਿਆਂ ਦਾ ਕਬਜ਼ਾ, ਜਿਹੜੀ ਸਰਕਾਰੀ ਇਮਾਰਤ ਆ, ਤਾਂ ਪੰਜਾਬ ਦੇ ਵਿੱਚ ਸਰਕਾਰੀ ਇਮਾਰਤਾਂ ਤੇ ਵੀ ਹੁਣ ਚਿੱਟਾ ਲਾਉਣ ਵਾਲਿਆਂ ਦਾ ਕਬਜ਼ਾ ਹੋ ਚੁੱਕਿਆ। ਇਹ ਦੁਕਾਨਦਾਰ ਨੇ ਜਿਹੜੇ ਬੜੇ ਔਖੇ ਨੇ, ਸਾਰਾ ਤੁਹਾਨੂੰ ਦਿਖਾਤਾ, ਕਿਤੇ ਸਰਿੰਜਾਂ ਮਿਲਦੀਆਂ ਨੇ, ਕਿਤੇ ਗੋਲੀਆਂ, ਕਿਤੇ ਚੋਰੀ ਦਾ ਸਮਾਨ ਵੀ ਪਿਆ ਹੋ ਸਕਦਾ, ਉਹ ਹਲੇ ਸਾਡੀ ਨਜ਼ਰ 'ਚ ਨਹੀਂ ਆਇਆ। ਤਾਂ ਇਹਨਾਂ ਦੁਕਾਨਦਾਰਾਂ ਦਾ ਵੱਡਾ ਡਰ ਆ ਜਿਹੜਾ, ਇਹ ਹੋਰ ਵੱਡਾ ਨਾ ਹੋਣ ਦਈਏ। ਇਸ ਡਰ ਨੂੰ ਛੋਟਾ ਕਰਨ ਦੇ ਲਈ ਲੋਕਾਂ ਨੂੰ ਜ਼ਰੂਰ ਅੱਗੇ ਆਉਣਾ ਚਾਹੀਦਾ। ਤੁਹਾਨੂੰ ਤਸਵੀਰਾਂ ਦਿਖਾਉਂਦੇ ਆ ਕਿ ਇਹ ਭੂਤਨੁਮਾ ਹਵੇਲੀ ਹੁੰਦੀ ਹੈ ਜਿਵੇਂ, ਬੜੀ ਖੰਡਰ ਆ, ਤੇ ਇਸ ਖੰਡਰ ਦੇ ਵਿੱਚ ਚਿੱਟੇ ਵਾਲੇ ਆ ਜਿਹੜੇ ਉਹ ਚਿੱਟਾ ਲਾਉਂਦੇ ਨੇ। ਕਿਤੇ ਸਰਿੰਜਾਂ ਖਿਲਰੀਆਂ ਹੋਈਆਂ, ਕਿਤੇ ਗੋਲੀਆਂ ਪਈਆਂ ਨੇ। ਬੜੀ ਉਜਾੜ ਜਗ੍ਹਾ ਉਹਨਾਂ ਨੇ ਚੁਣੀ ਆ। ਇਹ ਸਰਕਾਰੀ ਇਮਾਰਤ, ਇਹ ਵੀ ਪਹਿਲਾਂ ਹਸਪਤਾਲ ਹੁੰਦਾ ਸੀ।
ਹਾਂਜੀ, ਐਸਐਮਓ ਦੀ ਕੋਠੀ ਹੁੰਦੀ ਸੀ ਜੀ, ਐਸਐਮਓ ਦੀ ਕੋਠੀ ਹੁੰਦੀ ਸੀ ਸਿਵਲ ਹਸਪਤਾਲ ਦੀ।
ਅੱਛਾ, ਇਹ ਐਸਐਮਓ ਸਾਹਿਬ ਦੀ ਕੋਠੀ ਹੁੰਦੀ ਸੀ ਸਿਵਲ ਹਸਪਤਾਲ ਦੀ, ਜਿਹੜੀ ਕਿ ਹੁਣ ਚਿੱਟੇ ਵਾਲਿਆਂ ਦਾ ਅੱਡਾ ਬਣ ਚੁੱਕੀ ਆ।
ਹਾਂਜੀ।
ਤਾਂ ਤੁਹਾਨੂੰ ਤਸਵੀਰਾਂ ਲਗਾਤਾਰ ਦਿਖਾ ਰਹੇ ਹਾਂ। ਅੱਗੇ ਤੁਸੀਂ ਦੇਖ ਸਕਦੇ ਹੋ ਕਿ ਆਹ ਦੇਖੋ, ਇੱਧਰ ਟੀਕਿਆਂ ਦੇ ਰੈਪਰ ਖਿਲਰੇ ਹੋਏ ਨੇ। ਅੱਗੇ ਦੇਖੋਗੇ ਤੁਸੀਂ ਕੁਛ ਨਾ ਕੁਛ ਤੁਹਾਨੂੰ ਇੱਥੇ ਮਿਲ ਹੀ ਜਾਣਾ ਕਿ ਜਿਹੜਾ ਚਿੱਟੇ ਵਾਲਿਆਂ ਨੇ ਲਾ ਲਾ ਕੇ ਇੱਥੇ ਸਿੱਟਿਆ ਹੋਇਆ। ਤਾਂ ਇਹ ਵੱਡਾ ਖੌਫ ਆ ਜਗਰਾਉਂ ਸ਼ਹਿਰ ਦੇ ਲੋਕਾਂ ਦੇ ਲਈ, ਇਹ ਜਗ੍ਹਾ ਬੜਾ ਵੱਡਾ ਖੌਫ ਆ। ਸਰਕਾਰ ਪ੍ਰਸ਼ਾਸਨ ਬਿਲਕੁਲ ਪੂਰੀ ਤਰ੍ਹਾਂ ਚੁੱਪ ਆ। ਤਾਂ ਦੁਕਾਨਦਾਰ ਇੱਥੇ ਆ ਕੇ ਤੁਹਾਨੂੰ ਦਿਖਾ ਰਹੇ ਨੇ, ਉਹਨਾਂ ਨੇ ਹੋਰ ਵੀ ਸਮਾਨ ਲੱਭਿਆ। ਆਹ ਦੇਖ ਸਕਦੇ ਹੋ ਤੁਸੀਂ,
ਆਹ ਦੇਖੋ ਜੀ,
ਹਾਂ ਆਹ ਦੇਖੋ, ਆਹ ਸਾਰਾ ਸਮਾਨ ਲੁਕੋ ਕੇ ਰੱਖਿਆ ਹੋਇਆ, ਸਰਿੰਜਾਂ।
ਆਹ ਦੇਖੋ ਜੀ, ਆਹ ਦੇਖੋ, ਆਹ ਆ ਪਈ ਹੈ ਜੀ ਦਾਰੂ, ਆਹ ਦਾਰੂ ਵਾਲੀਆਂ।
ਹਾਂ, ਇਹ ਸ਼ਰਾਬ ਵੀ ਇੱਥੇ ਬੈਠ ਕੇ ਪੀਤੀ ਜਾਂਦੀ ਆ। ਸਟਿੰਗ ਪਈ ਆ, ਆ ਬੋਤਲਾਂ ਪਈਆਂ ਨੇ।
ਆਹ ਆਹ ਦੇਖੋ ਸਮਾਨ ਜੀ।
ਹਾਂ, ਆਹ ਦੇਖ ਸਕਦੇ ਹੋ ਤੁਸੀਂ, ਇਹ ਸਰਿੰਜਾਂ ਪਈਆਂ ਨੇ।
ਇੱਥੇ ਤਾਂ ਅਸੀਂ ਬਹੁਤ ਪਰੇਸ਼ਾਨ ਆ ਜੀ।
ਤਾਂ ਹੂੰ ਇੱਥੇ ਕਿੰਨੇ ਕੁ ਜਣੇ ਆਉਂਦੇ ਆ ਫਿਰ?
ਸਾਡੇ ਬੱਚੇ, ਸਾਡੇ ਘਰ ਦੁਕਾਨਾਂ ਦੇ ਨਾਲ ਘਰ ਵੀ ਹੈ ਜੀ ਸਾਡੇ।
ਅੱਛਾ, ਹਾਂ
ਬੱਚਿਆਂ ਨੇ ਨਿੰਗਣਾ ਕਰਨਾ, ਕੁੜੀ ਚਿੜੀਆਂ ਨੇ ਸਾਡੀਆਂ ਨੇ ਨਿੰਗਣਾ ਕਰਨਾ, ਬਹੁਤ ਮੁਸ਼ਕਲ ਹੋ ਜਾਂਦੀ ਹੈ ਜੀ।
ਹਾਂ ਕਿੰਨ ਹਾਂ
ਅਸੀਂ ਬੱਚੇ ਨੂੰ ਇਕੱਲੇ ਕਿਸੇ ਵੀ ਟਾਈਮ ਭੇਜ ਨਹੀਂ ਸਕਦੇ।
ਕਿੰਨੇ ਜਣੇ ਆਉਂਦੇ ਆ ਇੱਥੇ ਗਰੁੱਪ?
ਇਹ ਗਰੁੱਪ ਅੱਠ ਦਸ ਜਣੇ ਆਉਂਦੇ ਆ ਜੀ ਇਕੱਠੇ ਇਕੱਠੇ ਹੋ ਕੇ, ਪਤਾ ਨਹੀਂ ਕਿੱਥੋਂ ਲਿਆਉਂਦੇ ਆ, ਕੇ ਇੱਥੇ ਗੱਸ ਲਾਉਂਦੇ ਆ।
ਹਾਂ, ਅੱਛਾ, ਕਿਹੜਾ ਮਤਲਬ ਉਹਨਾਂ ਦਾ ਕਿਹੜਾ ਏਰੀਆ ਹੁੰਦਾ, ਤੁਸੀਂ ਪਛਾਣਦੇ ਹੋ ਉਹਨਾਂ ਨੂੰ ਜਾਂ ਪਤਾ ਨਹੀਂ ਕਿੱਥੋਂ ਕਿੱਥੋਂ ਆ ਜਾਂਦੇ ਆ?
ਕੋਈ ਕਹਿੰਦਾ ਮੈਂ ਕੌਂਕਿਆਂ ਦਾ ਵਾਂ, ਕੋਈ ਕਹਿੰਦਾ ਮੈਂ ਸਿੱਧਾ ਵੇੜਦਾ, ਕੋਈ ਕੱਚੇ ਮਲਕ ਰੋਡ ਦਾ ਦੱਸਦਾ, ਪਤਾ ਹੀ ਨਹੀਂ ਕਿੱਥੋਂ ਕਿੱਥੋਂ ਦੇ ਆਉਂਦੇ ਆ।
ਤਾਂ ਇੱਥੋਂ ਦੇਖੋ ਤੁਸੀਂ ਕਿ ਉਹ ਸਾਹਮਣੇ ਜਿਹੜੀਆਂ ਦੁਕਾਨਾਂ ਨੇ, ਉਹ ਦੁਕਾਨਦਾਰ, ਪੂਰੀ ਮਾਰਕੀਟ ਆ ਜਿਹੜੀ ਉਹ ਚਿੱਟੇ ਵਾਲਿਆਂ ਤੋਂ ਔਖੀ ਆ। ਤਾਂ ਇਸ ਔਖਿਆਈ ਨੂੰ ਆਪਣੀ ਔਖਾਈ ਮੰਨਿਓ, ਕਿਉਂਕਿ ਇਹ ਦੋ ਚਾਰ ਦੁਕਾਨਦਾਰਾਂ ਦਾ ਕੰਮ ਨਹੀਂ, ਇਹ ਦੋ ਚਾਰ ਮਾਰਕੀਟ ਦਾ ਕੰਮ ਨਹੀਂ, ਇਹ ਪੂਰੇ ਭਾਰਤ ਦਾ, ਪੰਜਾਬ ਦਾ ਕੰਮ ਆ। ਜੇਕਰ ਤੁਸੀਂ ਚਿੱਟੇ ਵਾਲਿਆਂ ਤੋਂ ਬਚਣਾ ਤਾਂ ਹੀ ਪੰਜਾਬ ਬਚ ਸਕਦਾ, ਨਹੀਂ ਤਾਂ ਆਹ ਜਿਹੜੇ ਖੰਡਰ ਆ ਇਹ ਸਾਰੇ ਦੇ ਸਾਰੇ ਤੁਹਾਡੇ ਪੰਜਾਬ ਦੇ ਵਿੱਚ ਵਸਦੇ ਰਸਦੇ ਘਰਾਂ ਦੇ ਵਿੱਚ ਵੀ ਬਣੇ ਦਿਖਣਗੇ, ਚੋਰੀਆਂ ਹੋਣਗੀਆਂ, ਇਹ ਲੋਕ ਔਖੇ ਨੇ।
ਚੋਰੀਆਂ ਹੋਈ ਜਾਂਦੀਆਂ ਉਸ ਰਾਤ ਨੂੰ।